ਅ ਸੰਤਨ ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਪ ਦੇ ਉੱਤੇ ਹਰ ਸਾਲ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਕੋਈ ਨਾ ਕੋਈ ਨਵਾਂ ਜਿਹੜਾ ਹੈਗਾ ਉਹ ਲੋਕਾਂ ਲਈ ਅ ਐਂਟਰਟੇਨਮੈਂਟ ਦਾ ਸਾਧਨ ਜਾਂ ਮੇਲੇ ਵਿੱਚ ਜਿਹੜੇ ਲੋਕ ਆਉਂਦੇ ਆ ਉਹਨਾਂ ਦੇ ਲਈ ਪ੍ਰਬੰਧ ਕਰੀਏ ਤਾਂ ਕਿ ਉਹਨਾਂ ਨੂੰ ਕੋਈ ਪਰੇਸ਼ਾਨੀ ਵੀ ਨਾ ਹੋਵੇ ਉਹ ਆਨੰਦ ਦੇ ਨਾਲ ਮੇਲਾ ਦੇਖ ਸਕੇ ਅਸਮਰ ਅਸੀਂ ਬਹੁਤ ਵੱਡੇ ਪੱਧਰ ਤੇ ਜਿਹੜਾ ਹੈਗਾ ਉਹ ਲਾਈਟ ਹੈਂਡ ਸਾਊਂਡ ਪ੍ਰੋਗਰਾਮ ਹੈ ਜਿਹੜੇ ਕਾਫੀ ਸਾਲ ਪਹਿਲਾਂ ਹੁੰਦੇ ਹੁੰਦੇ ਸੀ ਉਹਨਾ ਪ੍ਰੋਗਰਾਮਾਂ ਦਾ ਸੀ ਕਰ ਰਹੇ ਆ ਆਪਣਾ ਆਯੋਜਨ ਕਰ ਰਹੇ ਆ ਔਰ ਨਾਲ ਦੀ ਨਾਲ ਹੀ ਜਿਹੜਾ ਹੁਣੇ ਤੋਂ ਅੱਜ ਤੋਂ ਹੀ ਫਰੀਦਕੋੜ ਨਿਵਾਸੀ ਜਿਹੜੇ ਕਈ ਵਾਰੀ ਲੰਬਾ ਹੁੰਦਾ ਵੀ ਖਾਣ ਵਾਲੀਆਂ ਚੀਜ਼ਾਂ ਮਾੜੀਆਂ ਤਾਂ ਉਹ ਦੁਕਾਨਦਾਰਾਂ ਨੂੰ ਜਾਂ ਵੱਡੇ ਜਿਹੜੇ ਕੋਈ ਬ੍ਰਾਂਡਡ ਹੈ ਇਹ ਸਾਰਿਆਂ ਨੂੰ ਵਾਰਨਿੰਗ ਹੈ ਕਿ ਇੱਕ ਹਫ਼ਤੇ ਦੇ ਵਿੱਚ ਜੇ ਕਿਸੇ ਦੇ ਵਿੱਚ ਕੋਈ ਕਮੀ ਪੇਸ਼ੀ ਹੈ ਉਹ ਆਪਦੀ ਕਮੀ ਪੇਸ਼ੀ ਦੂਰ ਕਰ ਲੈਣ ਇੱਕ ਹਫ਼ਤੇ ਬਾਅਦ ਅਸੀਂ ਹਰ ਬੰਦੇ ਦਾ ਜਿਹੜਾ ਜਿਹੜਾ ਵੀ ਬ੍ਰਾਂਡ ਹੈ ਜਾਂ ਕੁਝ ਵੀ ਹੈ ਉਹਦੇ ਜਾ ਕੇ ਆਪ ਟੈਕ ਕਰਾਂਗੇ ਔਰ ਜਿਹੜਾ ਦੋਸ਼ੀ ਹੋਇਆ ਉਹਨੂੰ ਫੜ ਕੇ ਜਿਹੜਾ ਉਹ ਦੇਲਤੀ ਵੀ ਸਿੱਤਾਂ ਕਿ ਜਿਹੜੇ ਜਿਹੜੇ ਲੈਵਲ ਤੇ ਵੀ ਉਹਦੀ ਸਜ਼ਾ ਬਣਦੀ ਉਹ ਜਿਹੜਾ ਜੁਰਮਾਨਾ ਬੰਦਾ ਉਹ ਜੁਰਮਾਨਾ ਵੀ ਕਰਾਵਾਂਗੇ ਤਾਂ ਅਸੀਂ ਚੰਗੀ ਸਿਹਤ ਦਾ ਵਾਅਦਾ ਜਿਹੜਾ ਕੀਤਾ ਲੋਕਾਂ ਨਾਲ ਉਹ ਵੀ ਜਿਹੜਾ ਅਸੀਂ ਇਹ ਮੇਲੇ ਤੋਂ ਪਹਿਲਾਂ ਸ਼ੁਰੂ ਕਰ ਦੇਣਾ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੀ ਸਟਰੀਟ ਬਣਦੀ ਆ ਉੱਥੇ ਰੇਟ ਬਹੁਤ ਜ਼ਿਆਦੇ ਹੁੰਦੇ ਨੇ ਤੇ ਖਾਣਾ ਬਿਲਕੁਲ ਭੱਡਿਆ ਕੁਆਲਿਟੀ ਦਾ ਹੁੰਦਾ ਨਹੀਂ ਤਾਂ ਤਾਂ ਨੂੰ ਕਰੀਏ ਉਹ ਜੀ ਨੂੰ ਇੱਕ ਕੀ ਕੰਟਰੋਲ ਰੱਖੋ ਇਕੋ ਵਾਰੀ ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜੇ ਪੰਜਾਬ ਦੇ ਤੇ ਨਾਮੀ ਹੈ ਜਾਂ ਭਾਰਤ ਦੇ ਨਾਮੀ ਭਈ ਜਿਹੜੇ ਬ੍ਰਾਂਡਸ ਨੇ ਉਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਅਸੀਂ ਕਰ ਰਹੇ ਹਾਂ ਜੇ ਉਹਨਾਂ ਨੇ ਸਾਡੇ ਨਾਲ ਤਾਲਮਿਲ ਕੀਤਾ ਤੇ ਅਸੀਂ ਉਹਨਾਂ ਨੂੰ ਵੀ ਵੱਖਰੀ ਸਪੇਸ ਦੇਵਾਂਗੇ ਤਾਂ ਕਿ ਲੋਕਾਂ ਨੂੰ ਚੰਗੀ ਜਿਹੜੀ ਇੱਕ ਵੈਰਾਈਟੀ ਵੀ ਮਿਲੇ ਔਰ ਜਿਹੜੀ ਮਸ਼ਹੂਰ ਚੀਜ਼ ਆ ਉਹਦਾ ਆਨੰਦ ਵੀ ਵਾਣ ਸਕਣ ਮੇਲੇ ਦੇ ਵਿੱਚ ਹੋਰ ਕੀ ਕੀ ਕੀਤਾ ਸੀ ਇਸ ਵਾਰ ਸਪੈਸ਼ਲ ਕਿਸ ਤਰ੍ਹਾਂ ਲੱਗੇ ਹੋਏ ਆ ਜੀ ਕਾਫੀ ਜਿਹੜਾ ਸਾਰੇ ਡਿਪਾਰਟਮੈਂਟਾਂ ਨੂੰ ਕਿਹਾ ਕਿ ਉਹ ਡਿਪਾਰਟਮੈਂਟ ਕੀ ਕੀ ਐਕਟੀਵਿਟੀ ਕਰਾ ਕਰਾ ਸਕਦੇ ਆ ਜੋ ਪਾਲਣ ਵਿਭਾਗ ਨੂੰ ਵੀ ਕਿਹਾ ਹੈ ਕਿਸਾਨ ਜਿਹੜੇ ਐਗਰੀਕਲਚਰ ਆਪਣੇ ਨਾਲ ਸੰਬੰਧਿਤ ਮਹਿਕਮੇ ਉਹਨਾਂ ਨੂੰ ਵੀ ਕਿਹਾ ਹੋਰ ਵੀ ਵੱਖਰੇ ਵੱਖਰੇ ਵਿਭਾਗਾਂ ਨੂੰ ਜਿਹੜੇ ਮੇਲੇ ਦੇ ਵਿੱਚ ਵਿੱਚ ਲੋਕਾਂ ਨੂੰ ਸਹੂਲਤ ਵੀ ਮਿਲੇ ਜਿਹੜਾ ਕੋਈ ਬੰਦਾ ਆਉਂਦਾ ਹੈ ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਵਾਰੀ ਜਿਹੜਾ ਕੋਈ ਹੈਲਥ ਕੈਂਪ ਵੀ ਵਿੱਚ ਲੱਗੇ ਰਹਿਣ ਵੀ ਲੋਕ ਜਿਹੜੇ ਆਉਂਦੇ ਆ ਉਹਨਾਂ ਨੂੰ ਹੈਲਥ ਬਾਰੇ ਵੀ ਜਾਣਕਾਰੀ ਹੋਵੇ ਤਾਂ ਸਾਰੀਆਂ ਚੀਜ਼ਾਂ ਦੇ ਉੱਤੇ ਅਸੀਂ ਜਿਹੜਾ ਹਲੇ ਉਹ 2-4 ਦਿਨਾਂ ਚ ਜਿਹੜਾ ਸਾਰਾ ਫਾਈਨਲ ਕਰ ਦਾਂਗੇ ਡੀਸੀ ਸਾਹਿਬ ਬਹੁਤ ਹਾਂਜੀ ਇਸ ਵਾਰ ਮੇਰਾ ਇਸ ਵਾਰੀ ਜਿਹੜਾ ਨਾ ਝੋਨੇ ਦੀ ਫਸਲ ਹੈ ਜਿਹੜੀ ਉਹ 15 ਦਿਨ 20 ਦਿਨ ਪਹਿਲਾਂ ਬੀਜੀ ਗਈ ਹੈ ਤੁਹਾਨੂੰ ਸਭ ਨੂੰ ਪਤਾ ਹੈ ਤਾਂ ਉਹਦੇ ਫਸਲ ਦੇ ਆਉਣ ਦੇ ਸਾਰ ਵੀ ਪਹਿਲਾਂ ਇਸ ਕਰਕੇ ਜਿਹੜਾ ਮੇਲਾ ਪਿੱਛੇ ਚੱਲਿਆ ਜਾਂਦਾ ਸੀ ਇਹਦੇ ਬਾਬਾ ਫਰੀਦ ਜੀ ਦੇ ਆਗਮਨ ਪੂਰਵ ਚ ਕੋਈ ਤਬਦੀਲੀ ਨਹੀਂ ਕੀਤੀ ਗਈ ਸਿਰਫ ਤਬਦੀਲੀ ਕੀਤੀ ਗਈ ਹੈ ਜਿਹੜਾ ਕ્રાਫਟ ਮੇਲਾ ਹੈ ਉਹ 13 ਤਰੀਕ ਤੋਂ ਸ਼ੁਰੂ ਹੋ ਕੇ 23 ਤੱਕ ਚੱਲੂਗਾ ਬਾਕੀ ਜਿਹੜਾ 19 ਤੋਂ 23 ਸਤੰਬਰ ਵਾਲਾ ਬਾਬਾ ਫਰੀਦ ਜੀ ਦਾ ਮੇਲਾ ਹੈ ਉਹ ਐਜ਼ ਇਟ ਇਜ਼ ਰਹੂਗਾ ਉਹਦੇ ਪ੍ਰੋਗਰਾਮ ਵੀ ਸਾਰੇ ਐਜ਼ ਇਟ ਇਜ਼ ਰਹਿਣਗੇ ਜਿਹੜੇ ਵਾਕਈ ਜਿਹੜੇ ਪ੍ਰਸ਼ਾਸਨ ਵੱਲੋਂ ਪ੍ਰੋਗਰਾਮ ਹੋਣੇ ਆ ਉਹਨਾਂ ਦੇ ਵਿੱਚ ਜਿਹੜਾ ਉਹ ਰੱਦੋ ਬਦਲ ਕੀਤੀ ਲੋਕਾਂ ਨੂੰ ਕਾਫੀ ਉਮੀਦਾਂ ਐ ਵੀ ਹੋ ਸਕਦਾ ਮੁੱਖ ਮੰਤਰੀ ਪੰਜਾਬ ਇਸ ਮੇਲੇ ਦੇ ਵਿੱਚ ਕੌਣ ਆਵੇ ਲੋਕਾਂ ਨੂੰ ਕਾਫੀ ਖੁਸ਼ਖਬਰੀ ਮਿਲੇ ਉਸ ਤਰ੍ਹਾਂ ਕਿ 15 ਗੱਲ ਤੋਂ ਲੋਕਾਂ ਨੂੰ ਕਾਫੀ ਉਮੀਦਾਂ ਸੀਗੀਆਂ ਉਹ ਹਜੇ ਉਹਨਾਂ ਨੂੰ ਪੂਰੀਆਂ ਨਹੀਂ ਹੋਈਆਂ ਹੋ ਸਕਦਾ ਆਪਾਂ ਫਿਰ ਤੇ ਮੇਲੇ ਤੇ ਕੋਈ ਨਾ ਕੋਈ ਮੁੱਖ ਮੰਤਰੀ ਕੋਈ ਕੰਮ ਕੀ ਕੋਈ ਕੰਮ ਕਰ ਦੇਖੋ ਸਾਡੇ ਕਾਫੀ ਵੱਡੇ ਪ੍ਰੋਜੈਕਟ ਜਿਹੜੇ ਚੱਲੀ ਜਾਂਦੇ ਆ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਦੇ ਜਿਹੜੇ ਹੈਗਾ ਧ ਘਟਨ ਵੀ ਕਰਨੇ ਆ ਬਾਬਾ ਫਰੀਦ ਦੇ ਮੇਲੇ ਤੱਕ ਉਹ ਕੰਪਲੀਟ ਹੋ ਜਾਣਗੇ ਕੁਝ ਸਾਡੇ ਜਿਹੜੇ ਕੰਪਲੀਟ ਹੋ ਗਏ ਲਗਭਗ ਸਾਡੇ ਜਿਹੜੇ 100 ਕਰੋੜ ਦੇ ਕਰੀਬ ਪ੍ਰੋਜੈਕਟ ਹੋਣਗੇ ਜਿਨ੍ਹਾਂ ਦਾ ਅਸੀਂ ਧ ਘਟਨ ਕਰਾਂਗੇ ਤੇ ਜਾਂ ਅਸੀਂ ਨੀ ਪੱਥਰ ਰੱਖਾਂਗੇ ਵੱਡੇ ਵੱਡੇ ਪ੍ਰੋਜੈਕਟ ਹੋਣਗੇ ਉਹ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਤੇ ਬਾਬਾ ਫਰੀਦ ਦੇ ਅਸ਼ੀਰਵਾਦ ਦੇ ਨਾਲ ਉਹ ਦੋਸਤ ਜੀ ਸਾਹਿਬ ਹਵਾਈ ਪਾਰਕ ਦੀ ਸਰਕਾਰ ਤੋਂ ਲੋਕਾਂ ਨੂੰ ਬੜੀ ਆਸ ਹੁੰਦੀ ਕਿ ਆਮ ਲੋਕਾਂ ਦਾ ਚੋਣ ਪਰ ਮੇਲੇ ਦੇ ਨਾਲ ਦੇਖਿਆ ਜਾਂਦਾ ਕਿ ਉਹ ਜਿਹੜੀ ਪਰਚੀ ਲੱਗਦੀ ਹੈ ਕਈ ਲੋਕ ਉਸ ਇੱਕ ਤੋਂ ਨਰਾਜ ਹੁੰਦੇ ਨੇ ਹਰ ਵਾਰੀ ਇਹਦੀ ਪਰਚੀ ਲੱਗਦੀ ਹੈ ਇੱਕ ਤਾਂ ਪਹਿਲਾਂ ਜਿਹੜਾ ਹੈਗਾ ਪੋਰਸਾ ਵੀ ਲੱਗ ਜਾਂਦੀ ਹੈ ਫਿਰ ਅੰਦਰ ਜਾਣ ਦੀ ਐਂਟਰੀ ਹੁੰਦੀ ਹੈ ਤੇ ਅੰਦਰ ਵੀ ਜੀ ਮਹਿੰਗੀ ਹੋ ਜਾਂਦੀ ਹੈ ਦੇਖੋ ਜਿਹੜੀ ਪਾਰਕਿੰਗ ਆ ਉਹਨਾਂ ਨੂੰ ਇਹ ਮੇਲੇ ਦੇ ਜਿਹੜੇ ਪ੍ਰਬੰਧ ਠੀਕ ਕਰਨ ਵਾਸਤੇ ਹੁਣ ਇੰਨੀ ਜਨਤਾ ਆਉਂਦੀ ਉਹਨਾਂ ਨੂੰ ਵਹੀਕਲ ਖੜੇ ਕਰਨ ਵਾਸਤੇ ਵੀ ਜਗ੍ਹਾ ਚਾਹੀਦੀ ਕਿੰਨਾ ਕਿਸੇ ਦਾ 40 40 50 50000 ਰੁਪਏ ਦਾ ਮੋਟਰਸਾਈਕਲ ਆ ਉਹਨੂੰ ਜਿਹੜਾ ਉਹ ਚੋਰੀ ਹੋ ਜਾਂਦਾ ਤਾਂ ਸਰਕਾਰ ਦੀ ਵੀ ਬਦਨਾਮੀ ਹੁੰਦੀ ਹੈ 10-10 ਰੁਪਏ ਜਿਹੜਾ ਹੈਗਾ ਉਹ ਵੀ ਕਲ ਦੀ ਦੂਜੇ ਪਾਸੇ ਜਿਹੜਾ ਮੇਲਾ ਹੈ ਉਹਦੇ 'ਚ ਸ਼ਰਾਰਤੀ ਅੰਸਰ ਵੀ ਜਾਂਦੇ ਆ ਲੰਬੇ ਆਉਂਦੇ ਆ ਬਿਨਾ ਫालतू ਕਿੜਾ ਕੱਢਦੇ ਫਿਰਦੇ ਆ ਤੋਂ ਸਿਰਫ 10 ਪਹਿਲਾਂ ਪਹਿਲੀ ਸਰਕਾਰਾਂ ਦੇ ਵਿੱਚ ਇਹ ਪਰਚੀ ਕਾਫੀ ਜਿਆਦੇ ਸੀ ਪਰ ਅਸੀਂ ਆਕੇ ਘਟ ਕਰਤੀ 10 ਰੁਪਏ ਇੱਕ ਲੱਗੇ ਵੀ ਪਰਚੀ ਲੱਗਦੀ ਆ 10 ਰੁਪਏ ਦੀ ਪਰਚੀ ਆ ਮੇਲਾ ਦੇਖਣ ਵਾਸਤੇ 10 ਜਾਣੇ ਜਾ ਸਕਦੇ 100 ਰੁਪਏ ਦੇ ਤੁਸੀਂ ਤੇ ਦੂਜੀ ਗੱਲ ਇਸ ਵਾਰੀ ਅਸੀਂ ਹੋਰ ਕਰ ਰਹੇ ਆ ਜਿਹੜੀਆਂ ਪ੍ਰਾਤਨ ਖੇਡਾਂ ਨੂੰ ਸਰਕਾਰ ਨੇ ਮਨਜ਼ੂਰੀ ਦਿੱਤੀ ਆ ਬੈਲ ਪਾਸ ਕੀਤਾ ਜਾਂ ਸਰਕਾਰ ਨੇ ਤਾਂ ਸਾਡੀ ਕੋਸ਼ਿਸ਼ ਆ ਕਿ ਅਸੀਂ ਬਲਦਾਂ ਦੀਆਂ ਦੌੜਾਂ ਦਾ ਹੋਰ ਜਿਹੜੀਆਂ ਜਿਹੜੀਆਂ ਉਹਨਾਂ ਦੇ ਵਿੱਚੋਂ ਹੋ ਸਕੀਆਂ ਅਵੇਲੇਬਲ ਹੋ ਸਕੇ ਉਹ ਵੀ ਫ੍ਰੀ ਕੋਰਟ ਦੇ ਦਰਸ਼ਕਾਂ ਨੂੰ ਅਸੀਂ ਦਿਖਾਵਾਂਗੇ ਉਹਨਾਂ ਨਾਲ ਵੀ ਅਸੀਂ ਸੰਪਰਕ ਕਰ ਰਹੇ ਆ ਬਹਿਲਾਂ ਦੀਆਂ ਦੌੜਾਂ ਦਾ ਜੋ ਵੀ ਹੋ ਸਕਦਾ ਹੋਇਆ ਉਹ ਕਰਾਵਾਂਗੇ ਤੁਹਾਨੂੰ ਦੇਖਣ ਦਾ ਮੌਕਾ ਮਿਲੂਗਾ ਮੁੱਖ ਮੰਤਰੀ ਪੰਜਾਬ ਆਈ ਸੀ ਉੱਤੇ ਕੋਸ਼ਿਸ਼ ਜਿਹੜੀਆਂ ਸਰਕਾਰ ਕਰੀ ਤੇ ਸਸਤਾਈ ਹੋਈ ਸੀ ਪਰ ਹਜੇ ਕਈ ਸਰਚਾ ਵੀ ਪਈ ਪੈਂਡਿੰਗ ਹੈ ਜੀ ਪਾਸਪਾਈ ਦੇ ਪ੍ਰਬੰਧ ਵੀ ਪੂਰੀ ਨੇ ਉਹ ਕਰੋਗੇ ਉਹ ਨਾਲ ਦੇਖੋ ਜਦੋਂ ਦੀ ਸਰਕਾਰ ਬਣੀ ਆ ਅਸੀਂ ਟੋਏ ਭਰ ਰਹੇ ਆ ਤੇ ਹੁਣ ਜਿਹੜੇ ਮੁੱਖ ਮੰਤਰੀ ਸਾਹਿਬ ਦੇ ਆਣ ਆ ਤਾਂ ਕਾਫੀ ਟੋਏ ਭਰਤੇ ਸੀ ਤੇ ਹੁਣ ਉਹਦੇ ਕੀ ਕਾਰਨ ਬਣਿਆ ਵੀ 100 ਐਮਐਮ ਦੀ ਪੰਜਾਬ ਦੇ ਵਿੱਚ ਕੱਲੀ ਟੈਲ ਜੇ ਲੱਗ ਰਹੀ ਹੈ ਤਾਂ ਫ੍ਰੀਕੋਰਟ ਤੇ ਲੱਗ ਰਹੀ ਕਿਤੇ ਨਹੀਂ ਲੱਗੀ ਸਾਡੇ ਵੀ ਲੱਗ ਰਹੀ ਹੈ ਜੀ ਜੈਤੋ ਫ੍ਰੀਕੋਰਟ ਦੀ ਲੱਗ ਰਹੀ ਨਹੀਂ ਤਾਂ ਉਹ ਉਹ ਜਿਹੜੀ ਆ ਉਹ ਟੈਲ ਦੀ ਸ਼ਾਰਟੇਜ ਆ ਗਈ ਸੀ ਆਰਡਰ ਦੇ ਕੇ ਦੁਆਰਾ ਬਣਾਈ ਕਿਉਂਕਿ ਟੈਂਡਰ ਸੇ ਤਿੰਨ ਲੱਗਿਆ ਢੋਡੀ ਵੱਖਰੇ ਵੱਖਰੇ ਰੂਪ ਦੇ ਵਿੱਚ ਤਾਂ ਤੀਜਾ ਟੈਂਡਰ ਜੋ ਲੱਗਿਆ ਉਹ ਲੋਕ ਟਾਇਲ ਘੱਟ ਸੀ ਤੇ ਉਹ ਛੇਤੀ ਜਦੋਂ ਆਗ ਪੁਲ ਚੱਲ ਪੰਗੇ ਪੁਲ ਚਲਾਵਾਂਗੇ ਜੀ ਮੁੱਖ ਮੰਤਰੀ ਸਾਹਿਬ ਚਲਾ ਕੇ ਜਾਣਗੇ ਪੁਲ